ਕੋਚ ਦੇ ਕਤਲ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ ਕਬੱਡੀ ਕੋਚ ਦੇ ਕਤਲ ਦੀ ਜ਼ਿੰਮੇਵਾਰੀ ਲੈ ਲਈ ਗਈ ਹੈ। ਤਾਂ ਸੋਸ਼ਲ ਮੀਡੀਆ ਤੇ ਕਬੱਡੀ ਕੋਚ ਰਾਣਾ ਬਲਾਚੌਰੀਆ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਪੋਸਟ ਪਾ ਕੇ ਇਸ ਕਤਲ ਤੋਂ ਬਾਅਦ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਹੈ। ਦੱਸ ਦਈਏ ਕਿ ਡੌਨੀ ਬੱਲ ਸ਼ਗਨਪ੍ਰੀਤ ਦੇ ਨਾਂ ਤੋਂ ਇਹ ਪੋਸਟ ਪਾਈ ਗਈ ਹੈ। ਤਾਂ ਮੋਹਾਲੀ ਦੇ ਵਿੱਚ ਕਬੱਡੀ ਕੱਪ ਦੌਰਾਨ ਗੋਲੀਆਂ ਚੱਲੀਆਂ, ਤਾਂ ਗੋਲੀਆਂ ਚੱਲਣ ਕਰਕੇ ਕਬੱਡੀ ਕੋਚ ਰਾਣਾ ਬਲਾਚੌਰੀਆ ਦਾ ਕਤਲ ਹੋ ਗਿਆ। ਦੱਸ ਦਈਏ ਕਿ ਇਸ ਕਤਲ ਤੋਂ ਬਾਅਦ ਡੌਨੀ ਬੱਲ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਡੌਨੀ ਬੱਲ ਦੇ ਨਾਂ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਡੌਨੀ ਬੱਲ ਤੇ ਸ਼ਗਨਪ੍ਰੀਤ ਦਾ ਨਾਮ ਦਾ ਜ਼ਿਕਰ ਹੈ ਕਿ ਇਹਨਾਂ ਦੋਵਾਂ ਦੇ ਵੱਲੋਂ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ ਆ। ਤਾਂ ਹਾਲਾਂਕਿ ਪੁਲਿਸ ਪਹਿਲਾਂ ਵੀ ਇਸ ਗੱਲ ਦਾ ਖਦਸ਼ਾ ਪ੍ਰਗਟਾ ਰਹੀ ਸੀ ਕਿ ਗੈਂਗਸਟਰ ਲਿੰਕ ਲੱਗਦਾ ਆ। ਤਾਂ ਜਿਵੇਂ ਹਾਲਾਂਕਿ ਪੁਲਿਸ ਤਾਂ ਤਫਤੀਸ਼ ਦੇ ਵਿੱਚ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਸੀ, ਪਰ ਅਜਿਹੇ ਦੇ ਵਿੱਚ ਇੱਕ ਪੋਸਟ ਸੋਸ਼ਲ ਮੀਡੀਆ ਤੇ ਸਾਹਮਣੇ ਆ ਚੁੱਕੀ ਹੈ ਜਿਸ ਦੇ ਵਿੱਚ ਡੌਨੀ ਬੱਲ ਤੇ ਸ਼ਗਨਪ੍ਰੀਤ ਦਾ ਨਾਮ ਜ਼ਿਕਰ ਹੈ। ਤਾਂ Rozana Spokesman ਟੀਵੀ ਇਸ ਸੋਸ਼ਲ ਮੀਡੀਆ ਪੋਸਟ ਦਾ ਜ਼ਿਕਰ ਨਹੀਂ ਕਰਦਾ, ਸਪਸ਼ਟੀਕਰਨ ਜਿਹੜਾ ਕਿ ਪੁਸ਼ਟੀ ਨਹੀਂ ਕਰਦਾ, ਪਰ ਜੋ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਕਿਉਂਕਿ ਜਿਵੇਂ ਹੀ ਇਹ ਕਤਲ ਹੋਇਆ ਉਸ ਕਤਲ ਤੋਂ ਬਾਅਦ ਡੌਨੀ ਬੱਲ ਤੇ ਸ਼ਗਨਪ੍ਰੀਤ ਦੇ ਨਾਂ ਤੋਂ, ਗੈਂਗਸਟਰ ਡੌਨੀ ਬੱਲ ਤੇ ਸ਼ਗਨਪ੍ਰੀਤ ਦੇ ਨਾਂ ਤੋਂ ਇਹ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਰਾਣਾ ਬਲਾਚੌਰੀਆ ਦੇ ਕਤਲ ਦਾ ਜ਼ਿਕਰ ਕੀਤਾ ਗਿਆ। ਇਸ ਪੋਸਟ ਨੂੰ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕੀਤਾ ਗਿਆ ਤੇ ਅੱਜ ਹੋਏ ਕਤਲ ਬਾਰੇ ਖੁਲਾਸਾ ਕੀਤਾ ਗਿਆ ਆ। ਦੱਸ ਦਈਏ ਕਿ ਸੋਹਾਣਾ ਦੇ ਵਿੱਚ ਕਬੱਡੀ ਕੱਪ ਚੱਲ ਰਿਹਾ ਸੀ, ਪਿਛਲੇ 3 ਦਿਨਾਂ ਤੋਂ ਕਬੱਡੀ ਕੱਪ ਚੱਲ ਰਿਹਾ ਸੀ ਜੋ ਬੈਦਵਾਨ ਸਪੋਰਟਸ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਸੀ। ਤਾਂ ਚੱਲਦੇ ਮੈਚ ਦੌਰਾਨ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਰਾਣਾ ਬਲਾਚੌਰੀਆ ਦੇ ਉੱਪਰ ਗੋਲੀਆਂ ਚਲਾ ਕੇ ਇਹ ਹਮਲਾਵਰ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਹਮਲਾਵਰ ਬਲੈਰੋ ਗੱਡੀ ਤੇ ਆਏ ਸਨ, ਬਲੈਰੋ ਗੱਡੀ ਦੇ ਉੱਪਰ ਹਮਲਾ ਕਰਨ ਪਹੁੰਚਦੇ ਨੇ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, 6 ਤੋਂ 7 ਰਾਉਂਡ ਫਾਇਰ ਕੀਤੇ ਗਏ ਜਿਸ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਗੋਲੀਆਂ ਲੱਗਦੀਆਂ ਨੇ, ਰਾਣਾ ਬਲਾਚੌਰੀਆ ਦੀ ਮੌਤ ਹੋ ਗਈ। ਤਾਂ ਉਸ ਤੋਂ ਬਾਅਦ ਉਸ ਨੂੰ ਜਦੋਂ ਫੋਰਟਿਸ ਹਸਪਤਾਲ ਲਿਜਾਇਆ ਗਿਆ ਉੱਥੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਦੂਜੇ ਪਾਸੇ ਪੁਲਿਸ ਨੇ ਜਦੋਂ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਗੈਂਗਸਟਰ ਕਨੈਕਸ਼ਨ ਦਾ ਵੀ ਖਦਸ਼ਾ ਸੀ। ਤਾਂ ਜਿਵੇਂ ਪੁਲਿਸ ਨੇ ਖਦਸ਼ਾ ਪ੍ਰਗਟਾਇਆ, ਜਾਂਚ ਅੱਗੇ ਵਧਾਈ, ਤਾਂ ਉਸ ਤੋਂ ਬਾਅਦ ਇਹ ਪੋਸਟ ਸਾਹਮਣੇ ਆ ਚੁੱਕੀ ਹੈ। ਸੋਸ਼ਲ ਮੀਡੀਆ ਤੇ ਉੱਪਰ ਇਹ ਪੋਸਟ ਪਾਈ ਗਈ ਹੈ, ਡੌਨੀ ਬੱਲ ਤੇ ਸ਼ਗਨਪ੍ਰੀਤ ਦਾ ਨਾਮ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹਨਾਂ ਨੇ ਜ਼ਿੰਮੇਵਾਰੀ ਚੱਕੀ। ਹਾਲਾਂਕਿ Rozana Spokesman ਟੀਵੀ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਤਾਂ ਗੈਂਗਸਟਰ ਕਨੈਕਸ਼ਨ ਨਿਕਲਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਰਾਣਾ ਬਲਾਚੌਰੀਆ ਜੋ ਕਬੱਡੀ ਪ੍ਰਮੋਟਰ ਹੈ, ਕਬੱਡੀ ਦਾ ਕੋਚ ਹੈ, ਖੁਦ ਵੀ ਇੱਕ ਉੱਘਾ ਖਿਡਾਰੀ ਰਹਿ ਚੁੱਕਿਆ ਕਬੱਡੀ ਦਾ, ਤਾਂ ਉਸ ਦਾ ਕਤਲ ਕੀਤਾ ਗਿਆ ਅੱਜ ਮੋਹਾਲੀ ਦੇ ਵਿੱਚ ਚੱਲਦੇ ਹੋਏ ਕਬੱਡੀ ਕੱਪ ਦੇ ਵਿੱਚ, 23ਵੇਂ ਕਬੱਡੀ ਕੱਪ ਦੇ ਵਿੱਚ ਸੋਹਾਣੇ ਦੇ ਦੌਰਾਨ ਜੋ 23ਵਾਂ ਕਬੱਡੀ ਕੱਪ ਚੱਲ ਰਿਹਾ ਸੀ, 3 ਦਿਨਾਂ ਤੋਂ ਕਬੱਡੀ ਕੱਪ ਚੱਲ ਰਿਹਾ ਸੀ, ਤਾਂ ਸ਼ਾਮ ਦੇ ਵੇਲੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ।
ਵਿੱਚ ਕਤਲ ਹੋਇਆ ਆ। ਦੱਸ ਦਈਏ ਕਿ ਸੋਹਾਣਾ ਦੇ ਵਿੱਚ 3 ਦਿਨਾਂ ਤੋਂ ਕਬੱਡੀ ਕੱਪ ਚੱਲ ਰਿਹਾ ਸੀ ਤੇ ਇਸ ਕਬੱਡੀ ਕੱਪ ਦੇ ਦੌਰਾਨ ਰਾਣਾ ਬਲਾਚੌਰੀਆ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਜਿਵੇਂ ਇਹ ਗੋਲੀਆਂ ਚੱਲੀਆਂ ਨੇ ਤਾਂ ਮੌਕੇ ਦੇ ਉੱਪਰ ਹਫੜਾ ਦਫੜੀ ਮਚਦੀ ਨਜ਼ਰ ਆਈ। ਹਾਲਾਂਕਿ ਰਾਣਾ ਬਲਾਚੌਰੀਆ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਉੱਥੇ ਮ੍ਰਿਤਕ ਐਲਾਨ ਦਿੱਤਾ ਗਿਆ। ਦੂਜੇ ਪਾਸੇ ਪੁਲਿਸ ਗੈਂਗਸਟਰ ਕਨੈਕਸ਼ਨ ਦੀ ਵੀ ਜਾਂਚ ਕਰਦੀ ਨਜ਼ਰ ਆਈ। ਤਾਂ ਹੁਣ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਡੌਨੀ ਬਲ ਤੇ ਸ਼ਗਨਪ੍ਰੀਤ ਦਾ ਨਾਮ ਦਾ ਜ਼ਿਕਰ ਕੀਤਾ ਗਿਆ ਤੇ ਜ਼ਿੰਮੇਵਾਰੀ ਲਈ ਗਈ ਆ ਰਾਣਾ ਬਲਾਚੌਰੀਆ ਦੇ ਕਤਲ ਦੀ। ਤਾਂ ਇਸ ਪੋਸਟ ਤੋਂ ਬਾਅਦ ਹੁਣ ਗੈਂਗਸਟਰ ਕਨੈਕਸ਼ਨ ਸਾਹਮਣੇ ਆ ਚੁੱਕਿਆ ਹੈ। ਹਾਲਾਂਕਿ Rozana Spokesman ਟੀਵੀ ਪੁਸ਼ਟੀ ਨਹੀਂ ਕਰਦਾ ਇਸ ਪੋਸਟ ਦੀ। ਤਾਂ ਸਾਡੇ ਸਹਿਯੋਗੀ ਬੱਬਰ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਤਾਂ ਬੱਬਰ, ਜੇਕਰ ਅਸੀਂ ਇਸ ਕਤਲ ਦਾ ਜ਼ਿਕਰ ਕਰ ਲਈਏ ਤਾਂ ਕਿਤੇ ਨਾ ਕਿਤੇ ਗੈਂਗਸਟਰ ਕਨੈਕਸ਼ਨ ਜੁੜਦਾ ਨਜ਼ਰ ਆ ਰਿਹਾ। ਡੌਨੀ ਬਲ, ਸ਼ਗਨਪ੍ਰੀਤ ਦੇ ਨਾਂ ਤੋਂ ਪੋਸਟ ਪਾਈ ਗਈ ਹੈ, ਕੀ ਪੂਰਾ ਮਾਮਲਾ ਹੈ?
ਜੀ ਸਰਕਾਰ, ਕਿਤੇ ਨਾ ਕਿਤੇ ਕਬੱਡੀ ਕੱਪ ਦਾ ਗੈਂਗਸਟਰਵਾਦ ਪਹਿਲਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਕਾਫੀ ਸਾਲਾਂ ਤੋਂ ਹੀ ਚੱਲਦਾ ਆ ਰਿਹਾ। ਕਿਤੇ ਨਾ ਕਿਤੇ ਜਦੋਂ ਇਹ ਟੂਰਨਾਮੈਂਟ ਸ਼ੁਰੂ ਹੋਏ ਸੀਗੇ ਤਾਂ ਉਦੋਂ ਪਲੇਅਰਾਂ ਦੀ ਜਿਹੜੀ ਹਾਵ ਭਾਵ ਹੁੰਦੀ ਸੀ, ਉਸ ਤੋਂ ਬਾਅਦ ਜਿਹੜਾ ਗੈਂਗਸਟਰਵਾਦ ਇਹਨਾਂ ਦੇ ਵਿੱਚ ਐਂਟਰ ਕਰ ਗਿਆ। ਕਿਤੇ ਨਾ ਕਿਤੇ ਜਦੋਂ ਸਿੱਧੂ ਮੂਸੇਵਾਲੇ ਦਾ ਜਿਹੜਾ ਨਾਮ ਜੁੜਦਾ ਜਾ ਰਿਹਾ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਪਹਿਲਾਂ ਇੱਕ ਜਿਹੜਾ ਇੱਥੇ ਮੋਹਾਲੀ ਦੇ ਵਿੱਚ ਕੱਪ ਹੋਣਾ ਸੀ, ਕਬੱਡੀ ਕੱਪ, ਉਹਦੇ ਵਿੱਚ ਜਿਹੜੇ ਗੈਂਗਸਟਰ ਲਾਰੈਂਸ ਬਿਸ਼ਨੋਈ ਵੱਲੋਂ ਰੋਕਿਆ ਗਿਆ ਸੀਗਾ ਵੀ ਤੂੰ ਉੱਥੇ ਗਾਉਣ ਨਹੀਂ ਜਾਣਾ, ਕਿਉਂਕਿ ਉਹਨੇ ਬੁਕਿੰਗ ਕੀਤੀ ਹੋਈ ਸੀ। ਬਕਾਇਦਾ ਜਦੋਂ ਪ੍ਰੋਗਰਾਮ ਲਾਇਆ ਗਿਆ ਤਾਂ ਕਿਤੇ ਨਾ ਕਿਤੇ ਲਾਰੈਂਸ ਬਿਸ਼ਨੋਈ ਦਾ ਉਹਦਾ ਗੁੱਸਾ ਦੇਖਣ ਨੂੰ ਮਿਲਿਆ ਸੀ, ਜਿਹਦਾ ਖਜ਼ਾਨਾ ਭੁਗਤਣਾ ਪਿਆ ਸੀ ਕਿ ਲਾਰੈਂਸ ਬਿਸ਼ਨੋਈ ਦੀ ਗੋਲੀਆਂ ਮਾਰ ਕੇ ਜੀ ਹੱਤਿਆ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਇੱਕ ਹੋਰ ਪੰਜਾਬ ਦੇ ਵਿੱਚ ਕਬੱਡੀ ਖਿਡਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਅੱਜ ਮੋਹਾਲੀ ਦੇ ਵਿੱਚ ਵੀ ਜਿਹੜਾ ਵੱਡਾ ਦੇਖਣ ਨੂੰ ਮਿਲਿਆ ਕਿ ਇੱਕ ਜਿਹੜਾ ਰਾਣਾ ਬਲਾਚੌਰੀਆ, ਜਿਸ ਦੀ ਕਿ ਗੋਲੀਆਂ ਮਾਰ ਕੇ ਹੱਤਿਆ ਕਰੀ, 6 ਤੋਂ 7 ਜਿਹੜੀਆਂ ਫਾਇਰ ਕੀਤੀ ਗਈ। ਕਿਤੇ ਨਾ ਕਿਤੇ ਗੈਂਗਸਟਰ ਇਹਦੇ ਵਿੱਚ ਜਿਹੜੇ ਇਨਵੋਲਵ ਹੋਣ ਜਾ ਰਹੇ ਆ ਜਿਹੜੇ ਖੇਡਾਂ ਦੇ ਵਿੱਚ, ਇਸ ਨੂੰ ਲੈ ਕੇ ਵੀ ਜਿਹੜੇ ਹੁਣ ਸਵਾਲੀਆ ਨਿਸ਼ਾਨ ਕਈ ਖੜੇ ਹੋ ਰਹੇ ਨੇ। ਜੀ ਸਰਕਾਰ।
ਠੀਕ ਹੈ ਬੱਬਰ, ਠੀਕ ਹੈ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਲਿਖਿਆ ਗਿਆ, ਇਸ ਪੋਸਟ ਵਿੱਚ ਲਿਖਿਆ ਗਿਆ ਕਿ ਜੋ ਮੋਹਾਲੀ ਸੋਹਾਣਾ ਸਾਹਿਬ ਦੇ ਵਿੱਚ ਕਬੱਡੀ ਕੱਪ ਤੇ ਰਾਣੇ ਬਲਾਚੌਰੀਏ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ, ਡੌਨੀ ਬਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਆ। ਇਹ ਬੰਦਾ ਸਾਡੇ ਐਂਟੀ ਜੱਗੂ ਅਤੇ ਲਾਰੈਂਸ ਨਾਲ ਵਰਤਦਾ ਸੀ ਤੇ ਇਸ ਨੇ ਸਿੱਧੂ ਮੂਸੇਵਾਲੇ ਦੇ ਕਾਤਲ ਦੀ ਰਿਹਾਇਸ਼ ਕਰਵਾਈ ਸੀ ਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਭਰਾ ਮੂਸੇਵਾਲ ਦਾ ਬਦਲਾ ਲਿਆ ਹੈ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ ਆ। ਬਾਕੀ ਅੱਜ ਤੋਂ ਸਾਰੇ ਪਲੇਅਰਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਇੱਕ ਬੇਨਤੀ ਹੈ, ਕੋਈ ਵੀ ਜੱਗੂ ਅਤੇ ਹੈਰੀ ਟੌੜ ਦੀ ਟੀਮ 'ਚ ਨਾ ਖੇਡੇ, ਨਹੀਂ ਤਾਂ ਰਿਜ਼ਲਟ ਸੇਮ ਮਿਲੂਗਾ। ਸਾਨੂੰ ਕਬੱਡੀ ਤੋਂ ਕੋਈ ਅਲਰਜੀ ਨਹੀਂ ਹੈ, ਸਾਨੂੰ ਬਸ ਜੱਗੂ ਅਤੇ ਹੈਰੀ ਟੌੜ ਦੀ ਕਬੱਡੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਚਾਹੀਦੀ।